1। ਅਮਨ ਅਤੇ ਰਾਜ। ਅਮਨ ਅਤੇ ਰਾਜ ਪੜ੍ਹ ਰਹੇ ਸਨ। ਬਾਹਰੋਂ ਆਵਾਜ਼ ਆਈ, "ਅਮਨ, ਰਾਜ!" ਦੋਵੇਂ ਕਿਤਾਬਾਂ ਬੰਦ ਕਰ ਦਰਵਾਜ਼ੇ ਵੱਲ ਆਏ। ਰਾਜ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਨਾਨਾ ਜੀ ਖੜ੍ਹੇ ਸਨ। ਅਮਨ ਬੋਲੀ, "ਓਏ ਨਾਨਾ ਜੀ!" ਰਾਜ ਬੋਲਿਆ, "ਹਾਂ, ਮਾਮਾ ਜੀ ਵੀ ਨਾਲ ਆਏ ਹਨ।" ਰਾਜ ਭੱਜ ਕੇ ਸ਼ਰਬਤ ਲੈ ਆਇਆ। ਅਮਨ ਫਲ ਅਤੇ ਕਰਦ ਲੈ ਆਈ। ਨਾਨਾ ਜੀ ਦੋਵਾਂ ਨਾਲ ਗੱਲਾਂ ਕਰਨ ਲੱਗੇ। ਗੱਲਾਂ ਕਰਦੇ ਕਰਦੇ ਮੰਮੀ ਪਾਪਾ ਵੀ ਆ ਗਏ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਖਾਲੀ ਥਾਵਾਂ ਭਰੋ। ਊੜਾ, ਅਮਨ ਅਤੇ ਰਾਜ ਡੈਸ਼ ਰਹੇ ਸਨ, ਪੜ੍ਹ। ਆੜਾ, ਰਾਜ ਭੱਜ ਕੇ ਡੈਸ਼ ਲੈ ਆਇਆ, ਸਰਬਤ। ਈੜੀ, ਨਾਨਾ ਜੀ ਅਮਨ ਅਤੇ ਰਾਜ ਨਾਲ ਡੈਸ਼ ਕਰਨ ਲੱਗੇ, ਗੱਲਾਂ। ਅੱਗੇ ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ 2, ਪਾਠ ਵਿੱਚ ਆਏ ਮੁਕਤਾ ਅਤੇ ਕੰਨਾ ਮਾਤਰਾ ਵਾਲੇ ਸ਼ਬਦ ਲਿਖੋ। ਮੁਕਤਾ ਫਲ, ਕਰਦ, ਅਮਨ, ਸ਼ਰਬਤ। ਕੰਨਾ ਰਾਜ, ਨਾਨਾ, ਪਾਪਾ, ਆਵਾਜ਼। ਪ੍ਰਸ਼ਨ ਨੰਬਰ 3, ਕੰਨਾ ਮਾਤਰਾ ਦੀ ਵਰਤੋਂ ਕਰਦੇ ਹੋਏ ਹੇਠ ਲਿਖੀਆਂ ਧੁਨੀਆਂ ਤੋਂ ਸ਼ਬਦ ਬਣਾਓ, ਜਿਵੇਂ ਸੱਸੇ ਕੰਨਾ ਸਾ ਲ ਸਾਲ, ਬੱਬੇ ਕੰਨਾ ਬਾ ਲ ਬਾਲ, ਦੱਦੇ ਕੰਨਾ ਦਾ ਲ ਦਾਲ, ਜੱਜੇ ਕੰਨਾ ਜਾ ਲ ਜਾਲ, ਥੱਥੇ ਕੰਨਾ ਥਾ ਲ ਥਾਲ, ਛਿੱਛੇ ਕੰਨਾ ਛਾ ਲ ਛਾਲ। ਪ੍ਰਸ਼ਨ ਨੰਬਰ 4, ਅੰਤਰ ਪਛਾਣੋ ਅਤੇ ਲਿਖੋ। ਜ ਲ ਜਲ, ਜੱਜੇ ਕੰਨਾ ਜਾ ਲ ਜਾਲ, ਤ ਰ ਤਰ, ਤੱਤੇ ਕੰਨਾ ਤਾ ਰ ਤਾਰ, ਕ ਰ ਕਰ, ਕੱਕੇ ਕੰਨਾ ਕਾ ਰ ਕਾਰ, ਡ ਰ ਡਰ, ਡੱਡੇ ਕੰਨਾ ਡਾ ਰ ਡਾਰ, ਪ ਰ ਸ ਪਰਸ, ਪੱਪੇ ਕੰਨਾ ਪਾ ਰ ਸ ਪਾਰਸ, ਫ ਰ ਕ ਫਰਕ, ਫ ਰਾਰੇ ਕੰਨਾ ਰਾ ਕ ਫਰਾਕ।
ਇਹ ਵੀ ਕਰੀਏ। ਪ੍ਰਸ਼ਨ ਨੰਬਰ 5, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਰਿਸ਼ਤਿਆਂ ਦੇ ਨਾਂ ਲਿਖੋ। ਪਿਤਾ ਜੀ ਦਾ ਭਰਾ ਚਾਚਾ ਜਾਂ ਤਾਇਆ, ਮਾਤਾ ਜੀ ਦਾ ਭਰਾ ਮਾਮਾ, ਪਿਤਾ ਜੀ ਦੇ ਪਿਤਾ ਜੀ ਦਾਦਾ ਜੀ, ਮਾਤਾ ਜੀ ਦੇ ਮਾਤਾ ਜੀ ਨਾਨੀ, ਮਾਸੀ ਦੇ ਘਰ ਵਾਲਾ ਮਾਸੜ। ਪ੍ਰਸ਼ਨ ਨੰਬਰ 6, ਬਿੰਦੂ ਮਿਲਾਓ, ਤਸਵੀਰਾਂ ਬਣਾਓ, ਰੰਗ ਭਰੋ ਅਤੇ ਇਹਨਾਂ ਦੇ ਨਾਂ ਲਿਖੋ। ਤੁਸੀਂ ਵੀ ਇਹਨਾਂ ਤਸਵੀਰਾਂ ਨੂੰ ਪੈਨਸਲ ਦੀ ਸਹਾਇਤਾ ਨਾਲ ਗੂੜ੍ਹਾ ਕਰਕੇ ਇਹਨਾਂ ਵਿੱਚ ਇਸ ਤਰ੍ਹਾਂ ਰੰਗ ਭਰ ਸਕਦੇ ਹੋ। ਅੱਗੇ ਅਸੀਂ ਇਹਨਾਂ ਦੇ ਨਾਂ ਲਿਖਾਂਗੇ। ਪਹਿਲੀ ਤਸਵੀਰ ਗਲਾਸ ਦੀ ਹੈ, ਦੂਜੀ ਤਸਵੀਰ ਬਲਦ ਦੀ ਹੈ।
Thank you for watching. Video को लाइक करें, चैनल को सब्सक्राइब करें।